ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ ਪਹਿਲੇ ਵਲੌਗ ਦੇ ਵਿੱਚ। ਅੱਜ ਆਪਣਾ ਡੇ ਵਨ ਹੈ ਵਲੌਗਿੰਗ ਦਾ ਤੇ ਅੱਜ ਤੁਹਾਨੂੰ ਪਤਾ ਹੀ ਹੈ ਹੁਣ ਝੋਨਾ ਝੋਨਾ ਲੱਗ ਰਿਹਾ ਹੈ। ਆਪਾਂ ਪੌਦ ਲੈਣ ਆਏ ਆ, ਬਈਏ ਆਉਂਦੇ ਆ। ਦੇਖੋ, ਆਪਾਂ ਪੌਦ ਲੈਣ ਆਏ ਹੋਏ ਆ, ਉਹ ਮੋਟਰ ਤੇ ਆ ਬਈਏ। ਬਈਏ ਥੋੜੀ ਦੇਰ ਨੂੰ ਫਿਰ ਆਪਾਂ ਪੌਦ ਲੈ ਕੇ ਚੱਲਦੇ ਆ। ਪਿੱਛੇ ਆਪਾਂ ਪਾ ਲਈ ਟਰਾਲੀ। ਤਾਂ ਚਲੋ ਫਿਰ ਜੋ ਪੌਦ ਪੂਦ ਲਦਾਨੇ ਆ, ਉਦੋਂ ਆਪਾਂ ਦੇਖਦੇ ਹਾਂ। ਚਲੋ ਠੀਕ ਹੈ, ਮਿਲਦੇ ਆ ਫਿਰ, ਬਣਾਉਂਦੇ ਹਾਂ ਅੱਜ ਵਲੌਗ। ਤਾਂ ਹਾਂਜੀ ਦੋਸਤੋ, ਜਿਵੇਂ ਤੁਸੀਂ ਪਹਿਲਾਂ ਵੇਖਿਆ ਸੀ, ਪੌਦ ਆਪਾਂ ਲਦਾ ਲਈ ਸੀ ਤੇ ਟਰੈਕਟਰ ਆਪਾਂ ਲੈਣ ਦਾ ਇੱਥੇ ਸੁਨਿਆਰੜੀ ਵਾਲੀ ਮੋਟਰ ਤੇ ਆ ਕੱਦੂ ਕਰਤਾ ਸੀ ਤੇ ਆ ਪੌਦ ਤਾਰਤੀ ਇੱਥੇ, ਬਈਏ ਲਾਉਂਦੇ ਪਏ ਨੇ ਹੁਣ। ਚਲੋ ਫਿਰ ਜੀਰੀ ਜੂਰੀ ਲੱਗ ਰਹੀ ਹੈ, ਟਰਾਲੀ ਨਾਲ ਖਾਲੀ ਕਰਤੀ ਸੀ, ਪੌਦ ਹੈਗੀ ਸੀ। ਉਹ ਪਰਾਂ ਵੀ ਅੱਧਾ ਕਿੱਲਾ ਰਹਿ ਗਿਆ ਸੀ, ਉਹਦੀ ਵੀ ਪੌਦ ਲੈਣ ਦੀ। ਆਹ ਦੇਖੋ, ਜੀਰੀ ਜੀਰੀ ਲੱਗ ਰਹੀ ਹੈ। ਚਲੋ ਅੱਗੇ ਮਿਲਦੇ ਹਾਂ ਫਿਰ। ਬਾਕੀ ਮੌਸਮ ਅੱਜ ਵਧੀਆ, ਹਵਾ ਠੰਡੀ ਚੱਲ ਰਹੀ ਹੈ। ਤਾਂ ਹਾਂਜੀ ਦੋਸਤੋ, ਆ ਜਿਹੜੇ ਤਿੰਨ ਕਿੱਲੇ, ਇੱਕ ਆਹ ਵਾਲਾ, ਇੱਕ ਉਹ ਪਰਲਾ ਤੇ ਇੱਕ ਜਿਹੜਾ ਇੱਧਰ ਹੈ, ਆ ਤਿੰਨਾਂ 'ਚ ਆਪਾਂ ਨੇ ਲੇਜ਼ਰ ਫਰਾਤਾ ਸੀ। ਲੇਜ਼ਰ ਫਰਾ ਕੇ ਹੁਣ ਪਾਣੀ ਛੱਡ ਕੇ ਆਈ, ਇਹ 'ਚ ਕੱਦੂ ਨਹੀਂ ਕਰਨਾ, ਮੂੰਜੀ ਲਾ ਦੇਣੀ ਹੈ। ਤਾਂ ਤੁਸੀਂ ਦੱਸਿਓ ਕਮੈਂਟਾਂ 'ਚ ਕਿਵੇਂ ਠੀਕ ਰਹੂਗੀ ਮੂੰਜੀ, ਦੱਸਿਓ ਤੁਸੀਂ ਫਿਰ। ਤਾਊ ਵੀ ਆ ਗਿਆ ਸੀਗਾ, ਹੁਣ ਤਾਊ ਛੋਟੂ ਨੂੰ ਲੈ ਕੇ ਚੱਲਾ ਪਿੰਡ, ਪਿੰਡ ਜਾ ਕੇ ਮੱਝਾਂ ਨੂੰ ਪੱਠੇ ਪੁੱਠੇ ਪਾ ਦੂਗਾ। ਤੇ ਫਿਰ ਹੁਣ ਆਪਾਂ ਇੱਕ ਉਹ ਅੱਧਾ ਕਿੱਲਾ ਰਹਿ ਗਿਆ ਉਹ ਪਰਲਾ ਤੇ ਅੱਧਾ ਕਿੱਲਾ ਆਹ ਰਹਿ ਗਿਆ, ਤੇ ਆਹ ਲਵਾ ਕੇ ਫਿਰ ਆਪਾਂ ਬਈਆਂ ਨੂੰ ਛੱਡ ਦਿੰਦੇ ਹਾਂ ਮੋਟਰ ਤੇ, ਫਿਰ ਆਪਾਂ ਚੱਲਦੇ ਹਾਂ ਘਰ। ਇਹਦਾ ਜ਼ਰੂਰ ਕਮੈਂਟਾਂ 'ਚ ਦੱਸਿਓ ਤੁਸੀਂ ਕਿ ਠੀਕ ਰਹੂਗਾ ਲੇਜ਼ਰ ਮਰਾ ਕੇ ਆਪਾਂ ਨੇ ਪਾਣੀ ਛੱਡ ਕੇ ਲਵਾ ਦੇਣੀ ਹੈ ਜੀਰੀ। ਤਾਂ ਹਾਂਜੀ, ਜੀਰੀ ਲੱਗ ਗਈ ਡੇਢ ਕਿੱਲਾ, ਦੇਖ ਸਕਦੇ ਹੋ। ਆ ਵੀ ਲੱਗ ਗਿਆ, ਅੱਧਾ ਕਿੱਲਾ ਸੀ, ਉਹ ਪਰਲਾ ਕਿੱਲਾ ਵੀ ਲੱਗ ਗਿਆ। ਤਾਂ ਹੁਣ ਆਪਾਂ ਚੱਲਦੇ ਹਾਂ ਪਿੰਡ। ਤਾਂ ਹਾਂਜੀ, ਡੇਢ ਕਿੱਲਾ ਆਪਣੀ ਇੱਥੇ ਲੱਗ ਗਈ ਸੀਗੀ ਜੀਰੀ ਤੇ ਹੁਣ ਆਪਾਂ ਪਿੰਡ ਨੂੰ ਲੈ ਕੇ ਚੱਲੇ ਆਪਣੇ ਤਾਇਆ ਜੀ ਦੀ ਉੱਥੇ ਪੌਦ ਪੱਟਣੀ ਸੀ ਤੇ ਆਪਾਂ ਵੀ ਚੱਲਦੇ ਹਾਂ ਪਿੰਡ ਹੁਣ। ਚਲੋ ਜਾ ਕੇ ਮਿਲਦੇ ਹਾਂ।
ਹਾਂਜੀ ਮਿੱਤਰੋ, ਅੱਜ ਆਪਣਾ ਡੇ ਟੂ ਹੈ ਜੀ। ਉਸ ਦਿਨ ਆਪਾਂ ਡੇਢ ਕਿੱਲੇ ਦਵਾ ਕੇ ਆ ਗਏ ਸੀ, ਅੱਜ ਫੇਰ ਬਈਏ ਪੌਦ ਵੱਟ ਰਹੇ ਆ। ਦੇਖੋ ਜੀ, ਬਈਏ ਪੌਦ ਵੱਟ ਰਹੇ ਨੇ ਅੱਜ। ਇੱਧਰ ਆਪਣੇ ਪੱਠੇ ਆ ਜੀ, ਹੁਣ ਆਪਾਂ ਵੱਢ ਕੇ ਲੈ ਕੇ ਗਏ ਸੀ। ਟਰੈਕਟਰ ਆਪਾਂ ਲੈ ਆਂਦਾ ਸੀ ਆ ਮੋਟਰ ਜੀ। ਤੇ ਉਹ ਜਿਹੜੇ ਕਿੱਲੇ ਨੇ ਆ ਇੱਧਰ ਸਿਰੇ ਤੱਕ, ਇੱਧਰ ਆਪਣੇ ਪਾਣੀ ਛੱਡਿਆ ਨਹੀਂ, ਪਰਸੋਂ ਚੌਥੇ ਤੱਕ ਪਾਣੀ ਛੱਡ ਦਾਂਗੇ। ਆਪਾਂ ਉਹਦੇ ਹੀ ਬਈਏ ਪੱਟਦੇ ਪਏ ਨੇ, ਲੱਗੇ ਨੇ। ਫਿਰ ਆਪਾਂ ਟਰਾਲੀ 'ਚ ਲਦਾ ਕੇ ਲੈ ਜਾਂਗੇ ਉਹ ਮੋਟਰ ਦੇ ਸਾਹਮਣੇ ਵਾਲੀ ਤੇ। ਤਾਂ ਚਲੋ ਫਿਰ ਅੱਗੇ ਅੱਗੇ ਦੇਖਦੇ ਹਾਂ। ਆਹ ਦੇਖੋ ਜੀ, ਆਹ ਕਿੱਲਿਆਂ 'ਚ ਹਜੇ ਆਪਣੇ ਪਾਣੀ ਛੱਡਿਆ ਨਹੀਂ, ਤਿੰਨ ਚਾਰ ਦਿਨਾਂ ਨੂੰ ਛੱਡ ਦਾਂਗੇ। ਬਈਏ ਲੱਗੇ ਹੋਏ ਆ ਮਾਰੋ ਮਾਰ ਪੌਦ ਪੱਟਣ। ਆਹ ਦੇਖੋ ਪੱਟਦੇ ਪਏ ਆ ਪੌਦ, ਇੱਧਰ ਪੱਟ ਲਈ, ਹੁਣ ਇੱਧਰ ਲੱਗੇ ਨੇ। ਦੇਖ ਸਕਦੇ ਤੁਸੀਂ ਮਾਹੌਲ, ਮੌਸਮ ਪੂਰਾ ਠੰਡਾ ਹੋਇਆ ਪਿਆ, ਮੌਸਮ ਵਧੀਆ। ਤਾਂ ਪੌਦ ਪੱਟੀ ਜਾਂਦੇ ਨੇ। ਆਹ ਦੇਖੋ ਰੱਸੀਆਂ ਜਿਹੀਆਂ ਬਣਾਈ ਜਾਂਦੇ ਨੇ ਪੰਡਾ ਬੰਨਣ ਲਈ ਪੌਦ ਦੀਆਂ। ਤੇ ਆਹ ਪੱਟੀ ਵੀ ਆ ਪੌਦ, ਇੱਧਰ ਵੀ ਪੱਟਦੇ ਪਏ ਆ। ਆਹ ਦੇਖੋ ਜੀ, ਪੌਦ ਲੈ ਕੇ ਆ ਗਏ ਸੀ, ਤਾਂ ਆਈ ਜਾਂਦੇ ਨੇ। ਆਹ ਉਧਰ ਤਿੰਨ ਕਿੱਲੇ ਕੱਦੂ ਹੋਇਆ ਵੇ ਆਪਣਾ ਮੋਟਰ ਤੇ, ਸਵੇਰੇ ਲਾ ਦੇਣਗੇ। ਆਹ ਦੇਖੋ ਜੀ, ਤਾਰੀ ਜਾਂਦੇ ਨੇ ਪੌਦ, ਹੁਣੀ ਲੈ ਕੇ ਪੌਦ ਰੱਖੀ ਹੈ ਜੀ, ਤਾਰਦੇ ਪਏ ਨੇ। ਦੇਖੋ ਜੀ, ਆਹ ਦੇਖੋ ਜੀ, ਦੇਖ ਸਕਦੇ ਤੁਸੀਂ ਪੌਦ। ਮੌਸਮ ਠੰਡਾ ਹੋਇਆ ਪਿਆ ਪੂਰਾ। ਇੱਧਰ ਜੀਰੀ ਲੱਗਦੀ ਸੀਗੀ, ਪਰਸੋਂ ਲਾ ਗਈ ਸੀ। ਆਹ ਦੇਖੋ, ਟਰਾਲੀ ਲੈ ਆਏ ਸੀ, ਬਹੁਤ ਤਾਰੀ ਜਾਂਦੇ ਆ। ਉਹ ਤਾਰਨ ਗਏ ਆ ਉੱਥੇ, ਤਿੰਨ ਕਿੱਲੇ ਕੱਦੂ ਹੋਇਆ ਪਿਆ, ਜਾ ਕੇ ਪਾਣੀ ਸਿੱਟ ਦੇਣੀ ਆ ਪੌਦ, ਸਵੇਰੇ ਲਾ ਦੇਣਗੇ। ਤਾਂ ਚਲੋ ਫਿਰ ਆਪਾਂ ਹੁਣ ਸਵੇਰੇ ਆ ਕੇ ਤੁਹਾਨੂੰ ਦਿਖਾਵਾਂਗੇ, ਜੀਰੀ ਲਾਣਗੇ। ਦੇਖੋ ਮੌਸਮ ਪੂਰਾ ਠੰਡਾ ਹੋਇਆ ਪਿਆ। ਚਲੋ ਫਿਰ ਆਪਾਂ ਹੁਣ ਸਵੇਰੇ ਮਿਲਦੇ ਹਾਂ। ਸਵੇਰੇ ਇਹਨਾਂ ਇੱਥੇ ਜੀਰੀ ਲਾਉਣ ਲੱਗ ਜਾਣਾ, ਆਪਣੀ ਮੋਟਰ ਹੈ ਜੀ। ਚਲੋ ਫਿਰ ਮਿੱਤਰੋ, ਸਵੇਰੇ ਮਿਲਦੇ ਹਾਂ। ਲਓ ਜੀ, ਆਪਾਂ ਆ ਗਏ ਸੀ ਪਿੰਡ, ਹੁਣੇ ਆਏ ਹਾਂ। ਟਰੈਕਟਰ ਆਪਣੇ ਇੱਥੇ ਸ਼ੈੱਡ ਥੱਲੇ ਲਾਤਾ ਤੇ ਟਰਾਲੀ ਪਿੱਛੇ ਹੀ ਪਾਤੀ, ਫਿਰ ਸਵੇਰੇ ਵੀ ਜਾਣਾ, ਕੜੀ ਮੁੜੀ ਕੱਢੋ ਪਾਓ, ਤਾਂ ਕਰਕੇ ਆਪਾਂ ਇੱਥੇ ਹੀ ਲਾਤਾ ਸੀ। ਇੱਧਰ ਆਪਣਾ ਅਰਜਨ ਖੜ੍ਹਾ ਜੀ, ਅਰਜਨ ਦੇ ਪਿੱਛੇ ਹੈਰੋਂ ਬਾਈ ਹੈ ਕੱਦੂ ਵਾਲੀ। ਇੱਧਰ ਆਪਾਂ ਟਰਾਲੀ ਲਾ ਦੇਣੀ ਸੀ, ਫਿਰ ਆਪਾਂ ਘਰ ਹੀ ਲਾਤੀ, ਸਵੇਰੇ ਫਿਰ ਪਾਣੀ ਹੈ, ਤਾਂ ਕਰਕੇ ਸਿੱਧਾ ਹੀ ਟਰੈਕਟਰ ਵਾੜਤਾ। ਤਾਂ ਚਲੋ ਫਿਰ ਆਪਾਂ ਹੁਣ ਤੁਹਾਨੂੰ ਮਿਲਾਂਗੇ ਸਵੇਰੇ, ਤੇ ਹੁਣ ਲਈ ਗੁੱਡ ਨਾਈਟ।
ਹਾਂਜੀ ਦੋਸਤੋ, ਹੁਣ ਆਪਾਂ ਫੇਰ ਚੱਲੇ ਆ। ਸਵੇਰੇ ਗਿਆਰਾਂ ਸਾਢੇ ਗਿਆਰਾਂ ਦਾ ਟਾਈਮ ਹੋਇਆ ਪਿਆ। ਆਪਾਂ ਹੁਣ ਚੱਲੇ ਆ ਫੇਰ ਪੌਦ ਲੈਣ। ਟਰਾਲੀ ਆਪਾਂ ਨੇ ਪਿੱਛੇ ਪਾਈ ਪਈ ਸੀ ਰਾਤ ਦੀ, ਰਾਤ ਰਾਤ ਆਪਾਂ ਨੇ ਟਰਾਲੀ ਕੱਢੀ ਦੀ ਸੀ। ਹੁਣ ਆਪਾਂ ਚੱਲੇ ਆ ਪੌਦ ਲੈਣ, ਜਾ ਕੇ ਮਿਲਦੇ ਆ। ਲਓ ਜੀ, ਆਪਾਂ ਇੱਥੇ ਸੜਕ ਦੇ ਨਾਲ ਟਰਾਲੀ ਜੀ ਲਾਤੀ ਟਰੈਕਟਰ। ਅੱਜ ਇੱਧਰ ਆਪਣੇ ਤਾਂ ਨਹੀਂ ਵਾੜਿਆ, ਗਿੱਲਾ, ਪੱਠਿਆਂ ਨੂੰ ਪਾਣੀ ਲਾਇਆ। ਦੇਖੋ ਜੀ, ਇੱਧਰ ਪੱਠਿਆਂ ਨੂੰ ਪਾਣੀ ਆ ਲਾਇਆ ਅੱਗੇ, ਤਾਂ ਕਰਕੇ ਇੱਧਰ ਆਪਣੇ ਟਰੈਕਟਰ ਵਾੜਿਆ ਨਹੀਂ। ਵੈਸੇ ਵੀ ਮੀਂਹ ਜਿਹਾ ਪਿਆ ਹੋਇਆ, ਇੱਧਰ ਪੱਠੇ ਜੰਮ ਰਹੇ ਨੇ। ਫਿਰ ਜੇ ਟਰਾਲੀ ਟਰੂਲੀ ਲਿਆਵਾਂਗੇ। ਆ ਦੇਖੋ, ਪੱਠੇ ਜੰਮਦੇ ਪਏ ਨੇ, ਸਾਰੇ ਪੱਠੇ ਮਿੱਧੇ ਜਾਣੇ ਨੇ। ਦੇਖੋ ਜੀ, ਭਈਏ ਲੱਗੇ ਨੇ ਪੌਦ ਪੱਟਣ। ਚਲੋ ਫਿਰ ਪੌਦ ਪਟਾ ਕੇ ਲਦਾ ਕੇ ਛੱਡ ਕੇ ਆਉਂਦੇ ਆ। ਹਾਂਜੀ, ਲਦਾ ਲਈ ਪੌਦ। ਹੁਣ ਪੌਦ ਲਿਜਾ ਕੇ ਆਪਾਂ ਚੱਲਦੇ ਆਂ ਤੇ ਫਿਰ ਅੱਗੇ ਮਿਲਦੇ ਆਂ ਆਪਾਂ ਤੁਹਾਨੂੰ। ਪੌਦ ਲਦਾ ਲਈ। ਲਓ ਜੀ, ਪੌਦ ਲਦਾ ਕੇ ਚੱਲੇ ਆਂ ਆਪਾਂ ਹੁਣ ਮੋਟਰ ਤੇ, ਅੱਗੇ ਆ ਕੇ ਮਿਲਦੇ ਆਂ ਆਪਾਂ ਤੁਹਾਨੂੰ। ਲਓ ਜੀ, ਆਪਾਂ ਪੌਦ ਪੂਦ ਲੈ ਆਂਦੀ, ਹੁਣ ਹੋਈਏ ਲੱਗ ਗਏ ਜੀਰੀ ਲਾਣ। ਆਈ ਸੁਨਿਆਰੜੀ ਵਾਲੀ ਮੋਟਰ ਤੇ ਪੌਦ ਲਿਆਂਦੀ ਆ। ਟਰੈਕਟਰ ਆਪਾਂ ਖੜਾਤਾ ਪਏ ਚ। ਦੇਖੋ ਜੀ, ਪੌਦ ਲੱਗਦੀ ਪਈ ਆ, ਨੇੜੇ ਆ ਕੇ ਦਿਖਾਉਂਦੇ ਆ ਤੁਹਾਨੂੰ।